ਬਾਈ ਕਈ ਵਾਰੀ ਨਾ ਜ਼ਿਆਦੇ ਮਾਣ ਤੇ ਫੁਕਰੀ ਭੈਣ ਨੀ ਮਹਿੰਗੀ ਪੈ ਜਾਂਦੀ ਹੁੰਦੀ ਹੈਗੀ ਆ। 2099, 2000 'ਚ ਨਾ ਅਸੀਂ ਡਬਲੀ ਰਠਾਣ ਰਹਿੰਦੇ ਹੁੰਦੇ ਸੀਗੇ, ਰਾਜਸਥਾਨ 'ਚ ਹਨੂੰਮਾਨਗੜ੍ਹ ਤੋਂ ਅੱਗੇ ਆ ਪਿੰਡ। ਉੱਥੇ ਘਰ ਪਾ ਲਿਆ, ਵਧੀਆ ਘਰ ਘੁਰ ਪਾਇਆ ਵਿਆ ਆਪਣਾ। ਤੇ ਆਸ਼ਾ ਟਰੈਕਟਰ ਹੁੰਦਾ ਸੀ ਇੱਕ ਤਾਂ, ਇੱਕ ਹੁੰਦਾ ਸੀ ਫੋਰਡ। ਉੱਥੇ ਆਪਣੇ ਕੋਲੇ ਦੋ ਟਰੈਕਟਰ ਹੁੰਦੇ ਸੀਗੇ। ਤੇ ਆਸ਼ੇ ਇਹਨਾਂ ਨੇ ਅਸੀਂ ਕਿਹਾ, ਪਾਪਾ ਕਹਿੰਦਾ ਵੀ ਆਪਾਂ ਮਿੱਟੀ ਲਿਆਉਣੀ ਆ ਭਰ ਕੇ। ਮੈਂ ਬਾਈ ਸਿੱਖਿਆ ਸਿੱਖਿਆ ਸੀ ਟਰੈਕਟਰ ਉਦੋਂ, ਜੋ ਸਿੱਖਿਆ ਸਿੱਖਿਆ ਸੀ। ਤੇ ਚੱਲ ਘਰੋਂ ਟਰੈਕਟਰ ਟਰਾਲੀ ਕੱਢੇ ਬਾਹਰ, ਕੱਢ ਕੇ ਤੇ ਗਾਂਹ ਤੋਂ ਨਾ ਮੋੜ ਜਿਹਾ ਨਾ ਪੂਰਾ ਪੂਰਾ ਸੀਗਾ। ਹੁਣ ਮੈਨੂੰ ਐਂ ਸੀਗਾ ਆਪਾਂ ਫੁੱਲ ਸਿਰੇ ਦੇ ਡਰਾਈਵਰ ਸੀ ਉਦੋਂ, ਕਿਉਂ ਹੁੰਦਾ ਹੀ ਆ ਜਦੋਂ ਸਿੱਖਿਆ ਸਿੱਖਿਆ ਹੋਵੇ। ਤੇ ਜਦੋਂ ਭਾਈ ਮੈਂ ਪੂਰੀ ਸਪੀਡ ਨਾਲ ਟਰੈਕਟਰ ਮੋੜਿਆ, ਟਰਾਲੀ ਦਾ ਉੱਧਰ ਨਾ ਰਾਜਸਥਾਨ 'ਚ ਉਦੋਂ ਪਹਿਲਾਂ, ਹੁਣ ਵੀ ਹੈਗੀਆਂ, ਕੱਚੇ ਘਰ ਹੁੰਦੇ, ਕੱਚੇ ਘਰਾਂ ਦੇ ਮੂਹਰੇ ਥੜੀਆਂ ਬਣਾਈਆਂ ਹੁੰਦੀਆਂ ਸੀ ਕੱਚੀਆਂ ਹੀ ਬੈਠਣ ਬੁੱਠਣ ਨੂੰ, ਵੀ ਮੰਜਾ ਡਾਹ ਕੇ ਬਹਿ ਜਾਂਦੇ ਹੁੰਦੇ ਸੀਗੇ। ਜਦੋਂ ਬਾਈ ਟਰੈਕਟਰ ਤਾਂ ਮੁੜਿਆ, ਟਰਾਲੀ ਮੁੜਨ ਲੱਗੀ ਤੇ ਟਰਾਲੀ ਜਮਾਂ ਨਾਲ ਦੀ ਥੜੀ ਤੇ ਲੰਘੀ। ਬੁੜਾ ਮੈਨੂੰ ਕਹਿੰਦਾ, ਉੱਤੇ ਚੜ੍ਹਾਤਾ ਸੀ ਥੜੀ ਤੇ, ਟਰਾਲੀ ਚੜ੍ਹ ਗਈ ਸੀ ਉੱਤੇ, ਭੰਨਤੀ ਸੀ ਅਗਲੇ ਥੜੀ ਨਾਲ ਟਰਾਲੀ, ਨੁਕਸਾਨ। ਮੈਂ ਕਿਹਾ ਲੈ ਡਰਾਈਵਰੀ ਆ, ਮੈਂ ਕਿਹਾ ਡਰਾਈਵਰੀ ਇਹ, ਮੈਂ ਕਿਹਾ ਐਂ ਕਿਵੇਂ ਚੜ੍ਹ ਜਾਂਦੀ ਉੱਤੇ। ਤੇ ਚੱਲ ਬੁੜਾ ਚੁੱਪ ਕਰ ਗਿਆ ਭਾਈ, ਬੁੜਾ ਚੁੱਪ ਕਰ ਗਿਆ। ਤੇ ਚੱਲ ਭਾਈ ਅਸੀਂ ਟਰਾਲੀ ਉੱਥੋਂ ਭਰੀ, ਝਰੀ ਲੱਗੀ ਵੀ, ਝਰੀ ਤੋਂ ਟਰਾਲੀ ਭਰ ਕੇ ਤੇ ਆ ਗਏ ਪਿੰਡ। ਉਹ ਮੋੜ ਮਾੜ ਉਵੇਂ ਬੁੜਾ ਉਦੋਂ ਚੁੱਪ ਕਰ ਗਿਆ। ਉਹਨੇ ਕਿਹਾ ਕੋਈ ਗੱਲ ਨਹੀਂ, ਚੱਲ ਵੀ ਡਰਾਈਵਰੀ ਆ ਇਹਦੀ ਤਾਂ। ਤੇ ਜਦੋਂ ਭਾਈ ਚੁੱਪ ਕਰਕੇ ਅਸੀਂ ਉੱਥੋਂ ਆ ਗਏ, ਤੇ ਜਦੋਂ ਮੈਂ ਬਾਈ ਗੇਟ ਤਾਂ ਸੀਗਾ 11 ਫੁੱਟਾ ਆਪਣੇ ਉੱਥੇ ਰੱਖਿਆ ਹੋਇਆ, ਤੇ ਜਦੋਂ ਮੈਂ ਭਾਈ ਟਰਾਲੀ ਟਰੈਕਟਰ ਅੰਦਰ ਵਾੜਨ ਲੱਗਿਆ, ਆਸ਼ਾ ਟਰੈਕਟਰ ਸੀ ਬਾਈ, ਤੇ ਜਦੋਂ ਅੰਦਰ ਵਾੜਨ ਲੱਗਿਆ ਨਾ, ਟਰਾਲੀ ਨੇ ਬਾਈ ਮੁੜਨ ਨਾ ਦਿੱਤਾ ਟਰੈਕਟਰ। ਜਦੋਂ ਮੁੜਨ ਨਾ ਦਿੱਤਾ ਤੇ ਮੂਹਰਲਾ ਸਪਿੰਡਲ ਬਾਹਲੇ ਤਕੜੇ ਹੁੰਦੇ ਆ ਆਸ਼ੇ ਦੇ, ਟੁੱਟਦਾ ਟੱਟਦਾ ਨਹੀਂ ਛੇਤੀ। ਉਹ ਭਾਈ ਜਦੋਂ ਮੂਹਰਲਾ ਚੱਕਾ ਵੱਜਿਆ ਥੰਮ ਨਾਲ, ਮੂਹਰੇ ਥੰਮ ਵੀ ਨਰੋਆ ਸੀ, ਤੇ ਭਾਈ ਜ਼ੋਰ ਮਾਰਿਆ ਮਗਰੋਂ ਟਰਾਲੀ ਨੇ, ਤੇ ਚੁੱਲ੍ਹਾ ਜਿਹਾ ਨਹੀਂ ਹੁੰਦਾ ਜਿੱਥੇ ਕਸਿਆ ਹੁੰਦਾ ਇੰਜਨ ਦੇ ਨਾਲ ਆਸ਼ੇ ਦਾ, ਭੰਨ ਤੇ ਚਾਰ ਤਾਂ ਨਟ ਸੀਗੇ, ਭੰਨ ਕੇ ਉਹ ਮਾਰਿਆ ਦੜੰਮ ਦੇ ਥੱਲੇ ਜਾ ਪਿਆ। ਭਾਈ ਝੱਲ ਪਿਆ ਬੁੜਾ, ਕਹਿੰਦਾ ਇਹ ਮੇਰਾ ਸਾਲਾ ਕਹਿੰਦਾ ਸੀ ਮੇਰੀ ਡਰਾਈਵਰੀ ਆ, ਡਰਾਈਵਰੀ ਆ। ਭਾਈ ਖੰਡ ਪਾ, ਆਂਢ ਗੁਆਂਢ ਕੋਠਿਆਂ ਤੇ ਚੜ੍ਹ ਗਿਆ, ਕੰਧਾਂ ਤੇ ਖੜ੍ਹ ਗਿਆ, ਕਿਉਂ ਕੰਧਾਂ ਨੀਵੀਆਂ ਹੀ ਹੁੰਦੀਆਂ ਹੈਗੀਆਂ। ਤੇ ਭਾਈ ਖੰਡ ਪੈਂਦੇ ਨੂੰ ਲੋਕ ਵੇਖਣ ਵੀ ਇਹ ਕਰੀ ਕੀ ਜਾਂਦੇ ਆ। ਜੋ ਵੇਖਿਆ ਵੀ ਇਹਦਾ ਟਰੈਕਟਰ ਭੰਨਤਾ ਇਹਨੇ, ਵਿਚਾਲਿਓਂ ਟੁੱਟ ਗਿਆ ਟਰੈਕਟਰ। ਤੇ ਬੁੜਾ ਮੈਨੂੰ ਕਹਿੰਦਾ, ਤੂੰ ਕਹਿੰਦਾ ਸੀ ਮੇਰੀ ਡਰਾਈਵਰੀ ਆ, ਆਏਂ ਆ, ਜਿਉਂ ਆ। ਮੈਂ ਨਾਲੇ ਪਹਿਲਾਂ ਕਿਹਾ ਸੀਗਾ ਵੀ ਤੂੰ ਉਹਦੇ ਚੜ੍ਹਾਤਾ ਸੀਗਾ, ਕੀ ਕਹਿੰਦੇ ਹੁੰਦੇ ਆ, ਥੜੀ ਤੇ ਟਰੈਕਟਰ ਟਰਾਲੀ ਚੜ੍ਹਾਤੀ ਸੀ। ਮੈਨੂੰ ਕਹਿੰਦਾ ਮੇਰੀ ਡਰਾਈਵਰੀ ਆ, ਕਹਿੰਦਾ ਹੁਣ ਤੇਰੀ ਡਰਾਈਵਰੀ ਦੱਸ ਕਿੱਧਰ ਗਈ। ਬਾਈ ਟਰੈਕਟਰ ਜਾਂ ਵਿਚਾਲੋਂ ਟੁੱਟ ਕੇ ਡਿੱਗ ਪਿਆ ਥੱਲੇ। ਹੁਣ ਮੈਂ ਤਾਂ ਛੋਟਾ ਸੀ, ਹੁਣ ਇੰਨਾ ਪਤਾ ਨਹੀਂ ਸੀਗਾ, 14-15 ਕੁ ਸਾਲ ਦਾ ਹੋਊਂਗਾ ਮੈਂ, ਹਾਂ 15-16 ਸਾਲ ਦਾ ਸੀਗਾ।
ਤੇ ਉੱਥੋਂ ਭਾਈ ਮਿਸਤਰੀ ਲਿਆਂਦਾ ਜਾ ਕੇ, ਮਿਸਤਰੀ ਨੇ ਆ ਕੇ ਇੱਕ ਤਾਂ ਚੁੱਲ੍ਹੇ, ਦੋ ਤਾਂ ਸਟੱਡ ਜੇ ਭੰਨਤੇ ਉਹਨੇ ਖਿੱਚ ਤੇ ਵਿੱਚੋਂ, ਤੇ ਇੱਕ ਚੁੱਲ੍ਹੇ ਦੀ ਫਾਕੜ ਲਾਤੀ ਨਾਲੋਂ। ਤੇ ਚੱਲ ਮਿਸਤਰੀ ਨੇ ਕਿਵੇਂ ਨਾ ਕਿਵੇਂ ਕਰਕੇ ਜੁਗਾੜ ਚੂੜੀ ਚਾੜੀ ਪਾ ਕੇ ਤੇ ਬਾਈ ਟਰੈਕਟਰ ਖੜ੍ਹਾ ਕੀਤਾ। ਉਹ ਦਿਨ ਹੱਦ, ਮੁੜ ਕੇ ਆਪਾਂ ਨਹੀਂ ਕਦੇ ਫੁਕਰੀ ਮਾਰੀ ਵੀ ਹਾਂ ਮੇਰੀ ਡਰਾਈਵਰੀ ਆ ਜਾਂ ਐਂ ਆ। ਤੇ ਨਵਾਂ ਨਵਾਂ ਖੂਨ ਆ ਨਾ ਕਰਦਾ ਹੁੰਦਾ, ਜਦੋਂ ਕੋਈ ਬੁੜਾ ਤੁਹਾਨੂੰ ਕਵੇ ਨਾ ਵੀ ਤੂੰ ਰਹਿਣ ਦੇ ਡਰਾਈਵਰੀਆਂ ਦਿਖਾਉਣ ਨੂੰ, ਬੰਦਿਆਂ ਵਾਂਗੂ ਚਲਾ ਲਿਆ ਕਰੋ। ਕਈ ਵਾਰੀ ਐਂ ਹੋ ਜਾਂਦੀ ਆ ਬਾਈ। ਚਲੋ, ਧੰਨਵਾਦ, thank you very very much.